ਦਰ ਦੇਖਦੇ ਹਾਂ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਡ ਹੈਗੇ ਆ ਕਰਤ 500 ਗ੍ਰਾਮ ਰਿਕਵਰ ਹੋਈ ਸੀ ਹਿਰੋਇਨ ਇਹ ਰੈਣਾ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ ਤੇ ਉਹ ਸਾਰੇ ਅਸੀਂ ਦੇਖਣਦੇ ਹਾਂ ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਮਾਨ ਫਰਦਰ ਦੇਖਦੇ ਹਾਂ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਡ ਹੈਗੇ ਆ ਐਂਡ ਕਿੱਥੇ ਜਾਣਾ ਸੀਗਾ ਸਾਰਾ ਕੀ ਨਕਸ਼ਾ ਹੈਗਾ ਸਾਰਾ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਦੇ ਕੀ ਰਿਕਵਰੀ ਹੋਈ ਯਾਰ ਕੀ ਨਾਮ ਦੋਚੀ ਦਾ ਜਿਹੜਾ ਗਿਰਫਤਾਰ ਹੈ 500 ਗ੍ਰਾਮ ਰਿਕਵਰ ਹੋਈ ਹੈ ਹੈਰੋਇਨ ਜਿਹੜਾ ਦੀਪ ਆ ਦੀਪ ਜਠਾਲ ਦਾ ਪਿੰਡ ਦਾ ਕਾਫੀ ਮਸ਼ਹੂਰ ਹੈ ਵੈਸੇ ਵੀ ਐਕਟਿਵ ਹੈ ਤੇ ਐਕਟਿਵਲੀ ਇਨਵੋਲਡ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ ਤੇ ਉਹ ਸਾਰੀ ਰਿਕਵਰੀ ਆ 500 ਗ੍ਰਾਮ ਕਿੱਥੋਂ ਫੜ ਗਿਆ ਜੀ ਇਹ ਇਹ ਆਪਣੇ ਤਰਨਤਾਰ ਨੂੰ ਗੱਡੀ ਗੱਡੀ ਤੇ ਸੀ ਸਰ ਹਾਂਜੀ ਗੱਡੀ ਸੀਗੀ ਇਹਦੀ ਆਪਣੀ ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਹੀ ਹੈਗਾ ਜੀ ਪਹਿਲਾਂ ਸੀਗਾ ਬਾਅਦੋਂ ਇਹਨਾਂ ਰਿਟਾਇਰਮੈਂਟ ਲੈ ਲਈ ਆ ਹਾਂਜੀ ਠੀਕ ਸਰ ਕੁਝ ਠੀਕ ਦਰ ਦੇਖਦੇ ਹਾਂ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਡ ਹੈਗੇ ਆ। ਕਾਰਨ ਕਿ 500 ਗ੍ਰਾਮ ਰਿਕਵਰ ਹੋਈ ਸੀ heroin heroin ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ ਤੇ ਉਹ ਸਾਰੇ ਅਸੀਂ ਦੇਖਣ ਰਹੇ ਹਾਂ ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਮਾਨ ਫਰਦਰ ਦੇਖਦੇ ਹਾਂ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਡ ਹੈਗੇ ਆ ਐਂਡ ਕਿੱਥੇ ਜਾਣਾ ਸੀਗਾ ਸਾਰਾ ਕੀ ਨਕਸ਼ਾ ਹੈਗਾ ਸਾਰਾ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਦੇ ਕੀ ਰਿਕਵਰੀ ਹੋਇਆ ਯਾਰ ਕੀ ਨਾਮ ਦੋ ਚੀਜ਼ਾਂ ਜਿਹੜਾ ਗ੍ਰਿਫਤਾਰ ਹੈ 500 ਗ੍ਰਾਮ ਰਿਕਵਰ ਹੋਈ ਹੈ ਹੈਰੋਇਨ ਜਿਹੜਾ ਦੀਪ ਆ ਦੀਪ ਜਠਾਲ ਦਾ ਪਿੰਡ ਦਾ ਕਾਫੀ ਮਸ਼ਹੂਰ ਆ ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਡ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ ਤੇ ਉਹ ਸਾਰੀ ਰਿਕਵਰੀ ਆ ਕਿੱਥੋਂ ਫੜ ਗਿਆ ਜੀ ਇਹ ਇਹ ਆਪਣੇ ਤਰਨਤਾਰਨੋਂ ਗੱਡੀ ਗੱਡੀ ਤੇ ਸੀ ਸਰ ਜੀ ਹਾਂ ਜੀ ਗੱਡੀ ਸੀਗੀ ਇਹਦੀ ਆਪਣੀ ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਹੋਈ ਹੈਗਾ ਜੀ ਪਹਿਲਾਂ ਸੀਗਾ ਬਾਅਦੋਂ ਇਹਨਾਂ ਰਿਟਾਇਰਮੈਂਟ ਲੈ ਲਈ ਆ ਹਾਂ ਜੀ ਠੀਕ ਹੈ